ਦੋਸਤੋ, ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿਸਾਨੀ ਅੰਦੋਲਨ ਬਾਰੇ। ਕੀ ਕੁਛ ਗਲਤ ਹੋ ਰਿਹਾ, ਕੀ ਕੁਛ ਗਲਤ ਕੀਤਾ ਜਾ ਰਿਹਾ, ਕੀ ਕੁਛ ਆਪਣੇ ਨਾਲ ਗਲਤ ਹੋਇਆ ਸੀ, ਉਹ ਸਾਰੀਆਂ ਆਪਾਂ ਗੱਲਾਂ ਬਾਤਾਂ ਕਰਾਂਗੇ। ਜੇ ਵਧੀਆ ਲੱਗੀਆਂ ਤਾਂ ਸ਼ੇਅਰ ਕਰ ਦਿਓ ਤੇ ਨਹੀਂ ਤੁਸੀਂ ਆਪਦੇ ਕਮੈਂਟ ਜ਼ਰੂਰ ਕਰਨੇ ਆ ਇਹਦੇ ਉੱਤੇ, ਠੀਕ ਹੈ ਜੀ। ਹੁਣ ਪਹਿਲਾਂ ਆਪਾਂ ਸਾਲ ਸਵਾ ਸਾਲ ਪਹਿਲਾਂ, ਪਿਛਲੇ ਸਾਲ ਆਪਾਂ ਧਰਨਾ ਦਿੱਤਾ ਸੀ ਉਦੋਂ ਕਾਲੇ ਕਾਨੂੰਨਾਂ ਬਾਰੇ ਦਿੱਲੀ ਜਦੋਂ ਧਰਨਾ ਹੋਇਆ ਸੀਗਾ ਤੇ ਕਿਸਾਨ ਆਗੂਆਂ ਨੇ ਕਹਿਤਾ ਸੀ ਵੀ ਦੀਪ ਸਿੱਧੂ ਗੱਦਾਰ ਆ, ਹਨਾ, ਫਲਾਨਾ ਫਲਾਨਾ ਬੰਦਾ, ਸਾਰੇ ਗੱਦਾਰ ਆ, ਸਾਰੇ ਗਾਇਕ ਉਹਦੇ ਹੱਕ 'ਚ ਜਾ ਕੇ ਬਹਿ ਗਏ ਸੀ। ਤੇ ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਬੰਦਾ ਤਾਂ ਵੀ ਗੱਲ ਹੀ ਇੱਕ ਰੱਖਦਾ, ਤੇ ਉਦੋਂ ਸਾਰੇ ਗਾਇਕ ਗੂਕ ਸਾਰੇ ਗੱਦਾਰ ਹੋ ਗਏ ਸੀ, ਭੱਜ ਗਏ ਸੀਗੇ, ਠੀਕ ਆ। ਉਹ ਬੰਦੇ ਦੀਆਂ ਗੱਲਾਂ ਅੱਜ ਨੌਜਵਾਨ ਜਿਹੜੇ ਹੈਗੇ ਆਪਣੇ ਵੀਰ, ਉਹ ਯਾਦ ਕਰਦੇ ਆ ਉਹ ਬੰਦੇ ਦੀਆਂ ਗੱਲਾਂ। ਉਹਨਾਂ ਗੱਲਾਂ 'ਚ ਦਮ ਸੀ ਤਾਂ ਵੀਡੀਓ ਸ਼ੇਅਰ ਕਰ ਦਿਓ, ਆਪਾਂ ਉਹਨਾਂ ਗੱਲਾਂ ਬਾਰੇ ਗੱਲਬਾਤ ਕਰਨੀ ਹੈ। ਹੁਣ ਤੁਸੀਂ ਦੇਖੋ, ਧਰਨਾ ਦੁਬਾਰੇ ਲਾਉਣਾ ਪਿਆ ਕਿ ਨਹੀਂ ਪਿਆ? ਪਿਆ ਨਾ। ਉਹਨੇ ਕਿਹਾ ਸੀ ਕਿ ਨਹੀਂ ਕਿਹਾ ਸੀ ਲੱਗੂਗਾ? ਲੱਗ ਗਿਆ, ਠੀਕ ਹੈ ਜੀ। ਹੁਣ ਦੇਖੋ, ਜਦੋਂ ਉਦੋਂ ਆਪਾਂ ਬੈਠੇ ਸੀ, ਉਹਨੇ ਕਿਹਾ ਸੀ ਵੀ ਇਹ ਇਕੱਲੇ ਕਾਲੇ ਕਾਨੂੰਨਾਂ ਬਾਰੇ ਨਹੀਂ ਪੰਜਾਬੀਓ, ਦੇਸ਼ ਵਾਸੀਓ, ਇਹ ਕਾਲੇ ਕਾਨੂੰਨਾਂ ਬਾਰੇ ਗੱਲਬਾਤ ਹੈ ਨਹੀਂ, ਇਹ ਤਾਂ ਗੱਲ ਹੀ ਕੁਝ ਹੋਰ ਆ। ਉਹਨੂੰ ਕਹਿੰਦੇ ਨਹੀਂ ਇਹ ਤਾਂ ਗੱਦਾਰ ਆ। ਉਹਨੂੰ ਤਾਂ ਬਸ ਸਟੇਜਾਂ ਤੋਂ ਕਹਿ ਦਿੰਦੇ ਸੀ ਗੱਦਾਰ ਆ, ਗੱਦਾਰ ਆ, ਗੱਦਾਰ ਆ। ਅੱਜ ਉਹੀ ਬੰਦੇ ਦੇਖੋ ਘਰੋਂ ਘਰੀ ਬੈਠੇ ਆ ਜਿਹੜੇ ਉਹਨੂੰ ਗੱਦਾਰ ਕਹਿੰਦੇ ਸੀਗੇ। ਉਹੀ ਕਿਸਾਨ ਆਗੂ ਦੇਖ ਲਓ ਕਿਹੜਾ ਉੱਥੇ ਗਿਆ ਕੋਈ ਦਿੱਲੀ ਧਰਨੇ ਤੇ, ਹੈਂ? ਅੱਜ 14 ਤਰੀਕ ਆ, 14 ਫਰਵਰੀ ਆ। ਪ੍ਰੈਸ ਕਾਨਫਰੰਸਾਂ ਕਰੀ ਜਾਂਦੇ ਆ, ਆਏਂ ਹੋਈ ਜਾਂਦਾ, ਉਹ ਹੋਈ ਜਾਂਦਾ, SKM। ਠੀਕ ਆ ਭਾਈ, ਵੀ ਤੁਸੀਂ ਦੱਸੋ ਵੀ ਤੁਸੀਂ ਕੀਤਾ ਕੀ ਆ? ਤੁਸੀਂ ਤਾਂ ਸਿਰਫ ਇਕੱਲਾ ਉਡੀਕ ਕੀਤੀ ਆ ਵੀ ਕਦੋਂ ਨੌਜਵਾਨ ਜਾ ਕੇ ਸੜਕਾਂ 'ਚ ਜਿਹੜੇ ਕਿੱਲ ਹੈਗੇ ਆ, ਉਹ ਕਿੱਲ ਪੱਟ ਕੇ, ਹੈਂ, ਖਾਈਆਂ ਜਿਹੜੀਆਂ ਸੜਕਾਂ 'ਚ ਬਣੀਆਂ, ਉਹ ਖਾਈਆਂ ਭਰ ਕੇ, ਜਿਹੜੇ ਲੈਂਟਰ ਲੱਗੇ ਵੇ ਆ ਸੜਕਾਂ ਦੇ ਵਿੱਚ, ਉਹ ਲੈਂਟਰ ਢਾਹ ਕੇ, ਅੱਥਰੂ ਗੈਸ ਨਾਲ ਉਲਝੇ ਫਿਰਦੇ ਜਿਹੜੇ ਆਪਣੇ ਨੌਜਵਾਨ, ਉਹਨਾਂ ਨੂੰ ਬੋਰੀਆਂ ਗਿੱਲੀਆਂ ਕਰ ਕਰਕੇ, ਉਹ ਬੰਬ ਖਤਮ ਕਰਕੇ, ਉਹਨਾਂ ਤੋਂ ਬਚਦੇ ਬਚਾਉਂਦੇ, ਪਲਾਸਟਿਕ ਦੀਆਂ ਗੋਲੀਆਂ ਖਾ ਕੇ, ਤਸ਼ੱਦਦ ਸਹਿ ਕੇ, ਉਹ ਕੰਡਿਆਲੀਆਂ ਤਾਰਾਂ ਜਿਨ੍ਹਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਵਾ ਵੀ ਤੁਸੀਂ ਖੇਤਾਂ 'ਚ ਪਸ਼ੂਆਂ ਤੋਂ ਬਚਣ ਲਈ ਵੀ ਨਹੀਂ ਇਹ ਵਰਤ ਸਕਦੇ, ਉਹ ਕੰਡਿਆਲੀਆਂ ਤਾਰਾਂ ਨੂੰ ਭੰਨ ਕੇ ਜਦੋਂ ਯੋਧੇ ਦਿੱਲੀ ਦੀਆਂ ਬਰੂਹਾਂ 'ਚ ਐਂਟਰੀ ਕਰ ਗਏ, ਕਿਸਾਨੀ ਅੰਦੋਲਨ ਨੂੰ ਕਾਮਯਾਬ ਕਰ ਗਏ ਤੇ ਉੱਥੇ ਜਾ ਕੇ ਬੈਠ ਗਏ ਆ, ਹੈਂ, ਉਦੋਂ ਇਹ ਕੀ ਕਰਦੇ ਆ? ਪ੍ਰੈਸ ਕਾਨਫਰੰਸ ਕਰਦੇ ਆ, ਟੋਂਦੇ ਆ, ਮਾਹੌਲ ਟੋਂਦੇ ਆ ਵੀ ਸਾਨੂੰ ਕੀ ਉੱਥੇ ਸਟੇਜਾਂ ਮਿਲਣਗੀਆਂ। ਇਕੱਠ ਦੇਖਦੇ ਆ, ਇਕੱਠ ਵੀ ਨੌਜਵਾਨਾਂ ਨੇ ਇਕੱਠ ਕਰ ਲਿਆ, ਟਰਾਲੀਆਂ ਲੱਗ ਗਈਆਂ, ਖਾਣ ਪੀਣ ਦਾ ਸਮਾਨ ਜਾ ਵੜਿਆ, ਫੰਡ ਫੁੰਡ ਆਉਣਾ ਸ਼ੁਰੂ ਹੋ ਗਿਆ। ਫਿਰ ਇਹਨਾਂ ਨੇ ਰਾਸ਼ਨ ਰੂਸ਼ਨ ਵੇਚਣਾ ਹੁੰਦਾ, ਤੁਹਾਨੂੰ ਪਤਾ ਹੀ ਆ, ਹਨਾ, ਕੀ ਕੁਛ ਕਰਦੇ ਰਹੇ ਆ।
ਇਹਨਾਂ ਨੇ ਤਾਂ ਬਸ ਜਿਹੜਾ ਬੰਦਾ ਸਹੀ ਬੋਲੂਗਾ, ਉਹਨੂੰ ਗੱਦਾਰ ਕਹਿਣਾ ਹੁੰਦਾ। ਹੁਣ ਕਿਤੇ ਕਿਤੇ ਤਾਂ ਐਂ ਵੀ ਸ਼ੱਕ ਪੈ ਜਾਂਦਾ ਵੀ ਜਦੋਂ 90 ਦੇ ਦਹਾਕੇ ਦੇ ਵਿੱਚ ਜੋ ਕੁਝ ਹੋਇਆ ਸੀਗਾ, ਵੀ ਜਦੋਂ ਖਾੜਕੂਵਾਦ ਦੇ ਵਿੱਚ ਪੰਜਾਬੀ ਸਿੰਘਾਂ ਨੂੰ ਮਾਰਿਆ ਜਾ ਰਿਹਾ ਸੀਗਾ, ਨੌਜਵਾਨ ਜਿਹੜੇ ਬੇਕਸੂਰ ਆ, ਖੇਤ ਜਾਂਦੇ ਹੁੰਦੇ ਸੀ ਤੇ ਪੁਲਿਸ ਦੇ ਐਨਕਾਊਂਟਰਾਂ ਦੇ ਵਿੱਚ ਮਾਰੇ ਜਾਂਦੇ ਸੀ, ਉਸ ਮਾਹੌਲ ਨੂੰ ਬਦਲਣ ਲਈ ਏਜੰਸੀਆਂ ਨੇ ਕੁਝ ਬੰਦੇ ਪਲਾਂਟ ਕੀਤੇ ਸੀ, ਜਿਨ੍ਹਾਂ ਵਿੱਚ ਗਾਇਕ ਵੀ ਸੀ ਤੇ ਕੁਝ ਬਾਬੇ ਵੀ ਸੀ। ਗਾਇਕਾਂ ਦਾ ਕੰਮ ਸੀ ਵੀ ਲੋਕਾਂ ਨੂੰ ਮਨੋਰੰਜਨ ਚ ਲਾਓ, ਵੀ ਜਿਹੜਾ ਸੋਗ ਫੈਲਿਆ ਵਾ, ਸੋਗ ਨੂੰ ਘਟਾ ਕੇ ਤੇ ਮਨੋਰੰਜਨ ਚ ਲਾਓ, ਠੀਕ ਹੈ ਜੀ। ਤੇ ਜਿਹੜੇ ਬਾਬਿਆਂ ਦਾ ਕੰਮ ਸੀ ਵੀ ਇਹਨਾਂ ਨੂੰ ਅਧਿਆਤਮ ਵੱਲ ਮੋੜੋ, ਵੀ ਜਿਹੜੇ ਇਹਨਾਂ ਦੇ ਵਿੱਚ ਬਗਾਵਤੀ ਜਿਹੜਾ ਖੂਨ ਆ, ਉਹਨੂੰ ਠੰਡਾ ਕਰਕੇ, ਖੂਨ ਨੂੰ, ਪੰਜਾਬੀਆਂ ਦੇ ਖੂਨ ਨੂੰ ਠੰਡਾ ਕਰਕੇ ਅਧਿਆਤਮ ਵੱਲ ਮੋੜੋ, ਠੀਕ ਆ। ਉਸੇ ਤਰ੍ਹਾਂ ਏਜੰਸੀਆਂ ਨੇ ਕੁਝ ਬੰਦੇ ਪਲਾਂਟ ਕੀਤੇ ਸੀ, ਉਹਨਾਂ ਨੇ ਆਪਦਾ ਬਖੂਬੀ ਕੰਮ ਕੀਤਾ ਵੀ ਇੱਕ ਪਾਸੇ ਤਾਂ ਪੰਜਾਬ ਦੇ 90 ਦੇ ਦਹਾਕੇ ਦੇ ਵਿੱਚ ਨੌਜਵਾਨ ਮਰ ਰਹੇ ਸੀ ਤੇ ਦੂਜੇ ਪਾਸੇ ਗਾਣੇ ਚੱਲਦੇ ਹੁੰਦੇ ਸੀ ਲੱਚਰਤਾ ਬੰਨੀ ਮੋੜਨ ਲਈ ਪੰਜਾਬੀਆਂ ਨੂੰ, ਕਿ ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਹੈ ਨਾ। ਵੀ ਅੱਜ ਉਹਨਾਂ ਨੂੰ ਕਹਿੰਦੇ ਵੀ ਇਹ ਤਾਂ ਬਾਬਾ ਬੋਹੜ ਆ, ਇਹ ਤਾਂ ਗਾਇਕੀ ਦਾ ਬਾਬਾ ਬੋਹੜ ਆ। ਤੇ ਉਸ ਸਮੇਂ ਉਹ ਬੰਦੇ ਨੇ ਯਾਰ ਗਲਤ ਗਾਣੇ ਗਾਏ ਵੇ ਆ, ਪੰਜਾਬੀਆਂ ਨੂੰ ਐਂ ਤਾਂ ਕੀ ਕਹਿਣਾ ਸੀਗਾ। ਹੁਣ 2017 ਦੀਆਂ ਨਾ ਵੋਟਾਂ ਪਈਆਂ ਸੀ ਤੇ ਉਦੋਂ ਜਿੱਦੇ ਵੋਟਾਂ ਪੈ ਗਈਆਂ ਪੰਜਾਬ 'ਚ, ਉਦੋਂ ਅਗਲੇ ਦਿਨ ਗਾਣਾ ਆ ਜਾਂਦਾ ਵੀ ਆਹ ਭਗਤ ਸਿੰਘ ਦਾ ਜਿਹੜਾ ਉਹ ਡਰਾਮਾ ਜਿਹਾ ਕਰਕੇ ਇਹਨੇ ਗਾਣਾ ਗਾਇਆ ਸੀਗਾ, ਤੁਸੀਂ ਸਾਰੇ ਨੈੱਟ ਤੇ ਪਿਆ ਸੁਣ ਲਿਓ, ਵੀ ਅਗਲੇ ਦਿਨ ਆਇਆ ਸੀਗਾ ਤੇ ਉਹਦੇ ਵਿੱਚ ਕੀ ਦਿਖਾਇਆ ਗਿਆ ਸੀ ਵੀ ਪੰਜਾਬ ਦਾ ਸੱਤਿਆਨਾਸ ਹੋ ਗਿਆ, ਸਰਕਾਰਾਂ ਨੇ ਸੱਤਿਆਨਾਸ ਕਰਤਾ। 2017 ਚ ਆਇਆ ਸੀ ਵੋਟਾਂ ਤੋਂ ਅਗਲੇ ਦਿਨ, ਜਿੱਦੇ MLA ਦੀਆਂ ਵੋਟਾਂ ਪਈਆਂ ਸੀਗੀਆਂ। ਤੇ ਉਹਦੇ ਵਿੱਚ ਵੀ ਇਹਨੇ ਮਤਲਬ ਪੰਜਾਬ ਦਾ 1984 ਵਾਲਾ ਮਾਹੌਲ ਨਹੀਂ ਸੀ ਦਿਖਾਇਆ। ਤੇ ਉਹ ਜਿਹੜਾ ਗਾਣਾ ਆਇਆ ਉਦੋਂ, ਉਹਦਾ ਪੰਜਾਬੀਆਂ ਨੂੰ ਕੀ ਭਾਅ? ਪੰਜਾਬੀਆਂ ਨੂੰ ਤਾਂ ਤਾਂ ਭਾਅ ਹੋਣਾ ਸੀਗਾ ਜੇ ਮਤਲਬ ਉਹ ਗਾਣਾ ਆਇਆ ਹੁੰਦਾ ਵੋਟਾਂ ਤੋਂ ਪਹਿਲਾਂ, ਠੀਕ ਆ, ਵੋਟਾਂ ਤੋਂ ਪਹਿਲਾਂ ਉਹ ਗਾਣਾ ਆਇਆ ਹੁੰਦਾ ਤੇ ਉਹਦਾ ਪੰਜਾਬੀਆਂ ਨੂੰ ਭਾਅ ਹੋਣਾ ਸੀ। ਜਦੋਂ ਵੋਟਾਂ ਹੀ ਪੈ ਗਈਆਂ ਤੇ ਫਿਰ ਉਹ ਗਾਣਾ ਆਏ ਦਾ ਕੀ ਫਾਇਦਾ ਪੰਜਾਬੀਆਂ ਨੂੰ, ਹੈ ਨਾ? ਤੇ ਵੀ ਉਹ ਬੰਦਿਆਂ ਨੂੰ ਬਾਬਾ ਬੋਹੜ ਕਿਹਾ ਜਾਂਦਾ ਗਾਇਕੀ ਦਾ। ਤੇ ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ ਵੀ ਤੁਸੀਂ ਯਾਰ ਗੱਦਾਰਾਂ ਨੂੰ ਪਛਾਣੋਗੇ ਕਦੋਂ? ਪੰਜਾਬੀਓ, ਵੀ ਗੱਦਾਰਾਂ ਨੂੰ ਤੁਸੀਂ ਪਛਾਣੋਗੇ ਕਦੋਂ? ਉਸੇ ਤਰ੍ਹਾਂ ਹੁਣ ਇਹ ਆ, ਹੁਣ ਜਿਹੜੇ ਹੈਗੇ ਆ ਵੀ ਸਟੇਜਾਂ ਤੋਂ ਜਿਹੜੇ ਕਹਿੰਦੇ ਸੀਗੇ ਵੀ ਦੀਪ ਸਿੱਧੂ ਗਦਾਰ ਆ, ਦੀਪ ਸਿੱਧੂ ਸੈਂਟਰ ਦਾ ਬੰਦਾ, ਦੀਪ ਸਿੱਧੂ ਫਲਾਨਾ, ਦੀਪ ਸਿੱਧੂ ਧੌਂਕਾ ਹੈ, ਉਹ ਬੰਦਾ ਤਾਂ ਚੱਲ ਯੋਧਾ ਸੀਗਾ, ਕੌਮ ਲਈ ਲੜਦਾ ਲੜਦਾ ਸ਼ਹੀਦ ਹੋ ਗਿਆ, ਹਨਾ। ਤੇ ਉਹਨੂੰ ਸ਼ਹੀਦ ਹੋਣ ਤੋਂ ਬਾਅਦ ਵੀ ਕਹਿੰਦੇ ਸੀ ਕਿ ਇਹ ਤਾਂ ਕਿ ਜਨਾਨੀ ਨਾਲ ਮਰਿਆ, ਜਨਾਨੀ ਨਾਲ ਕਾਰ 'ਚ ਜਾਈ ਜਾਂਦਾ ਸੀ ਤੇ ਉਦੋਂ ਮਰਿਆ, ਇਹ ਕਿਹੜਾ ਕਿ ਯੋਧਾ, ਕੋਈ ਸ਼ਹੀਦ ਨਹੀਂ ਹੈਗੇ ਇਹ, ਹੈਂ। ਇਹੋ ਜਿਹੇ ਕੁਛ ਬੰਦੇ ਬੋਲਦੇ ਰਹੇ, ਚਲੋ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ ਯਾਰ, ਸਾਰਿਆਂ ਨੂੰ ਪਤਾ ਹੀ ਹੈ, ਕਿਹੜਾ ਕੋਈ ਨਵੀਂ ਗੱਲ ਕਰੀ ਅਸੀਂ, ਸਾਰਿਆਂ ਨੂੰ ਪਹਿਲਾਂ ਪਤਾ ਹੀ ਆ। ਪਿਛਲਾ ਸਾਲ ਨਾ ਸਾਰਾ ਆਹੀ ਕੁਝ ਦੇਖਿਆ ਨੌਜਵਾਨਾਂ ਨੇ, ਹੈਂ। ਤੇ ਉਹ ਬੰਦੇ ਅੱਜ ਕੀ ਕਹਿਣਗੇ? ਉਹੀ ਫੇਰ ਉੱਥੇ ਜਾ ਕੇ ਸਟੇਜਾਂ ਦੇਖਣਗੇ। ਇਹ ਐ ਨਹੀਂ ਲੱਗਦਾ ਤੁਹਾਨੂੰ ਵੀ ਇਸ ਬੰਦੇ ਏਜੰਸੀਆਂ ਦੇ ਫਿੱਟ ਕੀਤੇ ਵੇ ਆ, ਵੀ ਇੱਕ ਭੀੜ ਨੂੰ ਮੋਲਡ ਕਰਕੇ ਹੋਰ ਦਿਸ਼ਾ ਦੇਣ ਵਾਸਤੇ, ਵੀ ਜੋ ਏਜੰਸੀਆਂ ਚਾਹੁੰਦੀਆਂ ਉਸ ਭੀੜ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਚਾਹੁੰਦੀਆਂ? ਇਹ ਉਹ ਬੰਦੇ ਨਹੀਂ ਲੱਗਦੇ ਤੁਹਾਨੂੰ ਵੀ ਇਹ ਉਹ ਬੰਦੇ ਆ ਵੀ ਜਿਹੜੇ ਵੀ ਹੁਣ ਭੀੜ, ਮੇਰੇ ਕਹਿਣ ਦਾ ਮਤਲਬ ਭੀੜ ਆ, ਜਿਹੜੇ ਆ ਕਿਸਾਨ ਉੱਥੇ ਧਰਨਾ ਲਾਉਣਗੇ ਜਾ ਕੇ, ਹਨਾ, ਨੌਜਵਾਨਾਂ ਨੇ ਜਾ ਕੇ ਹੱਕੀ ਮੰਗਾਂ ਦੇ ਵਾਸਤੇ ਜਿਹੜਾ ਉਹ ਧਰਨਾ ਲਾਇਆ, ਉਹਨੂੰ ਮੈਂ ਭੀੜ ਕਹਿ ਰਿਹਾ। ਉਸ ਭੀੜ ਨੂੰ ਇੱਕ ਸੈਂਟਰ ਦੀ ਜਾਂ ਆਪਾਂ ਕਹਿ ਲਈਏ ਵੀ ਏਜੰਸੀਆਂ ਦੀ ਮਨਮਰਜ਼ੀ ਦੀ ਦਿਸ਼ਾ ਵਿੱਚ ਤੋਰਨ ਲਈ ਇਹ ਕੁਛ ਬੰਦੇ ਪਲਾਂਟ ਕੀਤੇ ਹੋਏ ਆ, ਜਿਹੜੇ ਇਹ ਕਿਸਾਨ ਆਗੂ ਆ ਜਿਹੜੇ, ਹਨਾ, ਵੀ ਜਦੋਂ ਜਿਹੜਾ ਬੰਦਾ ਸਹੀ ਬੋਲਦਾ ਸੀਗਾ ਤੇ ਉਹਨੂੰ ਇਹ ਗਦਾਰ ਕਹਿੰਦੇ ਸੀ। ਇਹ ਤੁਹਾਨੂੰ ਉਹੋ ਜਿਹੇ ਕੁਛ ਨਹੀਂ ਲੱਗਦਾ ਗਾ? ਉਦੋਂ ਤਾਂ ਕਹਿੰਦੇ ਸੀ ਜੇ ਦੀਪ ਸਿੱਧੂ ਅੱਗੇ ਜੇਲ੍ਹ ਨਹੀਂ ਜਾਂਦਾ, ਜੇ ਉਹ ਜੇਲ੍ਹ ਜਾ ਵੜਿਆ ਸੀਗਾ, ਫਿਰ ਉਹਨੂੰ ਕਹਿੰਦੇ ਇਹ ਤਾਂ ਅੱਗੇ ਗੋਰਾ ਹੋ ਕੇ ਆ ਗਿਆ, ਵੀ ਇਹਨੇ ਉੱਥੇ ਜੇਲ੍ਹ ਕੱਟੀ, ਕੀ ਜੇਲ੍ਹ ਕੱਟੀ ਹੈ, ਵੀ ਇਹ ਤਾਂ ਗੋਰਾ ਹੋ ਕੇ ਆ ਗਿਆ। ਇਹ ਗੱਲਾਂ ਸੋਚਣ ਵਾਲੀਆਂ ਪੰਜਾਬੀਓ। ਹੁਣ ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਅੰਦੋਲਨ ਆ ਜਿਹੜਾ ਸਫਲ ਹੋਣਾ ਚਾਹੀਦਾ। ਪਰਮਾਤਮਾ ਅੱਗੇ ਅਰਦਾਸ ਆ, ਹਨਾ, ਰਾਤ ਦਾ ਸਮਾਂ ਇਹ, ਵੀ ਇਹ ਅੰਦੋਲਨ ਸਫਲ ਹੋਣਾ ਚਾਹੀਦਾ, ਕਿਉਂਕਿ ਇਹ ਆਪਣੀਆਂ ਜ਼ਮੀਨਾਂ, ਆਪਣੇ ਹੱਕਾਂ ਨਾਲ ਜੁੜਿਆ ਹੋਇਆ। ਲੋਕ ਜੇ ਕੁਛ ਕਮਾਉਣਗੇ ਤਾਂ ਆਪਦੇ ਨਵੀਂ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਉਹਨਾਂ ਵਾਸਤੇ ਬਚਾਉਣਗੇ, ਨਹੀਂ ਤਾਂ ਇਹ ਕਾਰਪੋਰੇਟ ਘਰਾਣੇ ਆਪਾਂ ਨੂੰ ਲੁੱਟਣ ਲਈ, ਖਤਮ ਕਰਨ ਲਈ ਆਪਾਂ ਨੂੰ ਬੈਠੇ ਆ, ਵਿਉਂਤਾਂ ਬਣਾਈ ਜਾਂਦੇ ਆ। ਪਹਿਲਾਂ ਕਾਲੇ ਕਾਨੂੰਨ ਬਣਾ ਦਿੰਦੇ ਆ, ਫਿਰ ਕੁਛ ਹੋਰ, ਕੁਛ ਹੋਰ, ਕੁਛ ਹੋਰ। ਇਹਨਾਂ ਦਾ ਤਾਂ ਅੰਤ ਹੀ ਨਹੀਂ ਯਾਰ ਕੋਈ। ਹੁਣ ਵੀ ਆਪਾਂ ਦੁਖੀ ਹੋ ਹੀ ਗਏ ਆ, ਉੱਥੇ ਸੁੱਖ ਦਾ ਸਾਹ ਤਾਂ ਹੈ ਹੀ ਨਹੀਂਗਾ ਕੋਈ। ਤੇ ਇਹ ਨਾ ਪੰਜਾਬੀਓ ਗੱਲਾਂ ਯਾਦ ਰੱਖਿਆ ਕਰੋ। ਹੁਣ ਦੇਖੋ ਹਰਿਆਣਾ ਫੇਰ ਆਪਣੇ ਨਾਲ ਬਾਂਹ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਧੰਨਵਾਦ ਆ ਯਾਰ ਉਹਨਾਂ ਦਾ ਵੀ, ਬੰਦੇ ਘੈਂਟ ਆ ਉਹ ਵੀ, ਸਿਰਾ ਹੀ ਆ।
ਤੇ ਮੈਂ ਪਤਾ ਕੀ ਕਹਿਣਾ, ਮੈਂ ਕਹਿਣਾ ਵੀ ਜਿਹੜੇ ਨੌਜਵਾਨ ਆ, ਜਦੋਂ ਕੋਈ ਸੰਘਰਸ਼ ਵਿੱਢਿਆ ਜਾਂਦਾ, ਕੋਈ ਸੰਘਰਸ਼ ਨੂੰ ਕੋਈ ਗਤੀ ਦਿੱਤੀ ਜਾਂਦੀ ਆ, ਤਾਂ ਉਹ ਨੌਜਵਾਨ ਹੀ ਦੇ ਸਕਦੇ ਆ। ਨੌਜਵਾਨਾਂ ਤੋਂ ਬਿਨਾਂ ਬਦਲਾਅ ਨਹੀਂ ਕੀਤਾ ਜਾ ਸਕਦਾ। ਨੌਜਵਾਨ ਹੀ ਜੇ ਆਪਾਂ ਨੂੰ ਵਿਕਾਸ ਦੀਆਂ ਰਾਹਾਂ ਦਿਖਾ ਸਕਦੇ ਆ ਤਾਂ ਨੌਜਵਾਨ ਹੀ ਆ। ਨੌਜਵਾਨ ਹੀ ਆ ਜਿਹੜੇ ਹੌਸਲਾ ਰੱਖਦੇ ਹੁੰਦੇ ਆ ਕੁਛ ਕਰ ਗੁਜ਼ਰਨ ਦਾ। ਨਹੀਂ ਤਾਂ ਜਿਹੜੇ 80 ਪਲੱਸ ਵਾਲੇ ਆ ਜਾਂ 70 ਸਾਲ ਵਾਲੇ ਆ, ਇਹਨਾਂ ਨੂੰ ਤਾਂ ਇਹ ਇੰਨੇ ਕੁ ਜਾਣਿਆਂ ਨਾਲ ਇਹਨਾਂ ਨਾਲ ਐਂ ਹੁੰਦਾ ਵੀ ਜੇ ਕੁਛ ਅਸੀਂ ਬੋਲਿਆ, ਫਲਾਨਾ ਨਾ ਗੁੱਸੇ ਹੋ ਜੇ, ਧੌਂਕਾ ਨਾ ਗੁੱਸੇ ਹੋ ਜੇ, ਇਹਦਾ ਆਹ ਰਿਜ਼ਲਟ ਨਿਕਲ ਜੂ, ਉਹਦਾ ਐਂ ਰਿਜ਼ਲਟ ਨਿਕਲ ਜੂ, ਫਲਾਨਾ ਬੰਦਾ ਸਾਡੇ ਉਲਟ ਹੋ ਜੂ, ਸਾਨੂੰ ਫੰਡ ਆਉਣਾ ਬੰਦ ਹੋ ਜੂ, ਫਿਰ ਅਸੀਂ ਰਾਸ਼ਨ ਘੁਟਾਲੇ ਵੀ ਕਰਨੇ ਹੁੰਦੇ ਆ। ਪਹਿਲਾਂ ਵੀ ਖਾਧੀ ਆ ਇਹਨਾਂ ਨੇ ਰਾਸ਼ਨ ਰੂਸ਼ਨ, ਜਿਹੜਾ ਰਾਸ਼ਨ ਇਕੱਠਾ ਹੋਇਆ ਸੀ ਨਾ ਪਿਛਲੀ ਵਾਰੀ ਅੰਦੋਲਨ ਦੇ ਵਿੱਚ, ਕੁਛ ਬੰਦੇ ਖਾ ਗਏ ਸੀ, ਤੁਹਾਨੂੰ ਪਤਾ ਹੀ ਹੈ ਸਾਰਾ ਕੁਛ, ਹੈ ਨਾ, ਆਪਦੇ ਮੂੰਹੋਂ ਵੀ ਮੰਨੇ ਆ ਕੁਛ ਲੋਕ। ਚਲੋ ਉਹ ਆਪਾਂ ਗੱਲਾਂ ਨਹੀਂ ਕਰਦੇ ਯਾਰ, ਹੈ ਨਾ, ਵੀ ਆਪਣਾ ਮਕਸਦ ਆ ਵੀ ਅੰਦੋਲਨ ਸਫਲ ਹੋਣਾ ਚਾਹੀਦਾ, ਵੀ ਅਸੀਂ ਕੋਈ ਬਗਾਵਤੀ ਗੱਲ ਨਹੀਂ ਕਰਨਾ ਚਾਹੁੰਦੇ। ਪਰ ਯਾਰ ਪਤਾ ਕੀ ਹੈ, ਸਿਆਣੇ ਹੋਣ ਦੀ ਵੀ ਲੋੜ ਆ। ਆਹ ਜਿਹੜੇ ਆਪਾਂ ਮੋਬਾਈਲ ਤੇ ਵੀਡੀਓ ਦੇਖ ਰਹੇ ਆ, ਸਾਡਾ ਮਕਸਦ ਆ ਵੀ ਲੋਕੋ ਜਾਗਰੂਕ ਹੋ ਜਾਓ, ਵੱਧ ਤੋਂ ਵੱਧ ਜਾਣਕਾਰੀ ਤੁਹਾਡੇ ਕੋਲੇ ਹੋਊਗੀ ਤਾਂ ਤੁਹਾਨੂੰ ਕੋਈ ਬੇਵਕੂਫ ਨਾ ਬਣਾ ਸਕੇ, ਬੇਵਕੂਫ ਨਾ ਬਣਾ ਸਕੇ, ਕਿਉਂਕਿ ਪਹਿਲਾਂ ਆਪਾਂ ਬੇਵਕੂਫ ਬਣ ਚੁੱਕੇ ਹਾਂ। ਹੁਣ ਤੱਕ, ਹੁਣ ਜਿਹੜਾ ਅੰਦੋਲਨ ਆਪਾਂ ਸ਼ੁਰੂ ਕੀਤਾ, ਦੇਖੋ ਕਿੰਨਾ ਕੁਛ ਯਾਰ ਜ਼ੁਲਮ ਹੋਇਆ ਆਪਣੇ ਤੇ, ਹੈ ਨਾ, ਵੀ ਕਿੰਨੀਆਂ ਆਪਾਂ ਕੰਡਿਆਲੀਆਂ ਤਾਰਾਂ, ਕਿੰਨੇ ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਖਾ ਕੇ ਜੇ ਆਪਾਂ ਉੱਥੇ ਜਾ ਕੇ ਧਰਨੇ ਵਾਲੀ ਜਗ੍ਹਾ ਤੇ ਪਹੁੰਚਾਂਗੇ ਜਾਂ ਪਹੁੰਚੇ ਹਾਂ, ਜਾਂ ਵੀ ਜੋ ਵੀ ਹੁਣ ਅਰੈਸਟਾਂ ਪਈਆਂ, ਹੈ ਨਾ, ਕਿੰਨਾ ਆਪਾਂ ਨੂੰ ਡਰਾਇਆ ਧਮਕਾਇਆ ਗਿਆ, ਪਰ ਦੇਖੋ ਵੀ ਆਪਣੇ ਹੌਸਲੇ ਕਿਵੇਂ, ਹਜੇ ਵੀ ਜਜ਼ਬਾ ਫੁੱਲ ਆ ਪੰਜਾਬੀਆਂ 'ਚ, ਹਰਿਆਣੇ ਵਾਲਿਆਂ 'ਚ ਵੀ ਆ, ਕਿਉਂਕਿ ਗਰਮ ਖੂਨ ਆ, ਨੌਜਵਾਨ ਅੱਗੇ ਆ, ਨੌਜਵਾਨ ਹੀ ਕਰੀ ਜਾਂਦੇ ਸਾਰਾ ਕੁਛ, ਤੇ ਨੌਜਵਾਨ ਹੀ ਕਰਨਗੇ। ਤੇ ਜਿਹੜੇ ਆਹ, ਇਹ ਤਾਂ ਸਿਰਫ ਸਟੇਜਾਂ ਤੋਂ ਆਏਂ ਕਹਿ ਸਕਦੇ ਆ, ਜਿਹੜਾ ਨੌਜਵਾਨ ਤਰੱਕੀ ਕਰਨ ਦੀ ਕੋਸ਼ਿਸ਼ ਕਰੂਗਾ ਨਾ, ਵੀ ਆਪਾਂ ਨੂੰ ਹੱਕ ਦਿਵਾਉਣ ਲਈ ਬੋਲੂਗਾ ਜਾਂ ਕੁਛ ਕਰੂਗਾ, ਇਹ ਤੁਹਾਨੂੰ ਸਟੇਜਾਂ ਤੋਂ ਖੜ੍ਹ ਕੇ ਨਾ ਕੁਛ ਜਿਹੜੇ ਗਦਾਰ ਆ, ਗਦਾਰਾਂ ਨੂੰ ਪਛਾਣੋ। ਗਦਾਰ ਉਹਨੂੰ ਕਹਿਣਗੇ, ਇਹ ਫਲਾਨਾ ਬੰਦਾ ਗਦਾਰ ਆ ਬਈ, ਤੇ ਆਪਾਂ ਵੀ ਉਹਦੇ ਮਗਰ ਲੱਗ ਜਾਂਦੇ ਹਾਂ। ਸਟੇਜ ਤੋਂ ਜਿਹੜੀ ਗੱਲ ਬੋਲੀ ਜਾਂਦੀ ਹੈ, ਜਦੋਂ ਉਹ ਕਹਿ ਦਿੰਦੇ ਆ ਵੀ ਫਲਾਨਾ ਬੰਦਾ ਗਦਾਰ ਆ, ਆਪਾਂ ਤਰਕ ਤੁਰਕ ਕਰਦੇ ਹੀ ਨਹੀਂ ਯਾਰ ਕੁਛ। ਉਦੋਂ ਵੀ ਕਹਿੰਦੇ ਹੁੰਦੇ ਸੀ, ਅਖੇ ਇਹ ਤਾਂ ਪਲਟੀਨਾ ਲੈ ਕੇ ਭੱਜ ਗਿਆ। ਦੱਸ ਲੈ ਯਾਰ, ਉਹਦੀ ਭਾਵਨਾ ਦੇਖੋ ਯਾਰ ਬੰਦੇ ਦੀ, ਉਹ ਪਲਟੀਨਾ ਲੈ ਕੇ ਭੱਜਣ ਵਾਲਾ। ਹੁਣ ਜਿਹੜੇ ਬੰਦਾ ਉਹਨੂੰ ਕਹਿ ਰਿਹਾ ਸੀ ਨਾ ਵੀ ਪਲਟੀਨਾ ਲੈ ਕੇ ਭੱਜ ਆ, ਤੇ ਉਹੀ ਉਹਦੀ ਵੀਡੀਓ ਬਣਾਈ ਜਾਂਦਾ ਹੁੰਦਾ ਕਿ ਇਹ ਪਲਟੀਨਾ ਲੈ ਕੇ ਭੱਜੀ ਜਾਂਦਾ। ਦੱਸੋ ਯਾਰ ਵੀ ਕੀ ਹੈ ਨਾ, ਇਹ ਪਲਾਂਟ ਕੀਤੇ ਹੋਏ ਬੰਦੇ ਆ। ਅਸੀਂ ਕਿਸੇ ਤੇ ਦੋਸ਼ ਨਹੀਂ ਲਾਉਂਦੇ ਵੀ ਹੁਣ ਦੇਖੋ ਵੀ ਨਹੀਂ ਤਾਂ ਤੁਸੀਂ ਆਪ ਸੋਚੋ ਪੰਜਾਬੀਓ ਵੀ ਇਹ 16 ਤਰੀਕ ਹੀ 16 ਤਰੀਕ ਕਿਉਂ ਕਰੀ ਜਾਂਦੇ ਆ? ਵੀ ਇਹ ਹੁਣ ਜਦੋਂ ਬਾਕੀ ਜਣੇ ਜਾਈ ਜਾਂਦੇ ਧਰਨੇ ਤੇ ਵੀ ਹਨਾ, ਡਾਂਗਾਂ ਡੂੰਗਾਂ ਤੁਸੀਂ ਵੀ ਖਾਓ, ਤੁਸੀਂ ਇਕੱਲਾ ਸੁੱਖ ਕੇ ਦਿੱਤਾ ਵੀ ਤੁਸੀਂ ਇਕੱਲਾ ਫੰਡ ਲੈਣ ਹੀ ਜਾਣਾ, ਤੁਸੀਂ ਵੀ ਡਾਂਗਾਂ ਡੂੰਗਾਂ ਖਾਓ ਜਾ ਕੇ ਧਰਨੇ 'ਚ, ਜਿਹੜੇ ਉੱਥੇ ਤਸ਼ੱਦਦ ਹੋਈ ਜਾਂਦਾ ਤੁਸੀਂ ਵੀ ਸਹੋ ਜਾ ਕੇ, ਕਿ ਤੁਸੀਂ ਬਸ ਜਾ ਕੇ ਉੱਥੇ ਲੰਬੇ ਲੰਬੇ ਜਿਹੇ ਕੋਟ ਪਾ ਕੇ ਵੱਡੇ ਵੱਡੇ ਭਾਸ਼ਣ ਦੇਣੇ ਆ।
ਹੈਂ? ਸਮਝੋਂ ਬਾਹਰ ਹੋਇਆ ਪਿਆ ਯਾਰ ਕੰਮ। ਆਪਣੇ ਲੋਕ ਪਤਾ ਨਹੀਂ ਕਦੋਂ ਸਿਆਣੇ ਹੋਣਗੇ, ਹਜੇ ਵੀ ਇਹਨਾਂ ਨੂੰ ਲੀਡਰ ਮੰਨੀ ਜਾਂਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਲੀਡਰਾਂ ਵਾਲਾ ਕੀਤਾ ਕੀ ਇਹਨਾਂ ਨੇ, ਸਮਝ ਹੀ ਨਹੀਂ ਆਉਂਦੀ। ਅੱਗੇ ਫਲਾਨੀ ਸਰਕਾਰ ਗਲਤ ਆ, ਧਮਕੀ ਸਰਕਾਰ ਗਲਤ ਆ, ਤੇ ਤੁਸੀਂ ਫਿਰ ਗੱਲ ਕਰਨ ਤਾਂ, ਮੀਟਿੰਗ ਕਰਨ ਤਾਂ ਤੁਸੀਂ ਜਾਂਦੇ ਹੁੰਦੇ ਹੋ, ਹੈਂ? ਤੇ ਤੁਸੀਂ ਫਿਰ ਸਾਰੀ ਗੱਲ ਸਾਫ਼ ਕਿਉਂ ਨਹੀਂ ਦੱਸਦੇ ਹੁੰਦੇ ਪੀਸੀ 'ਚ, ਪ੍ਰੈਸ ਕਾਨਫਰੰਸ 'ਚ? ਉਦੋਂ ਤਾਂ ਅੱਧੀਆਂ ਗੱਲਾਂ ਲੁਕੋ ਲੈਂਦੇ ਆ ਲੋਕਾਂ ਤੋਂ। ਲੋਕਾਂ ਨੂੰ ਦੱਸਿਆ ਕਰੋ ਵੀ ਆਹ ਕੰਡੀਸ਼ਨ ਆ। ਉਦੋਂ ਤਾਂ ਆਪਦੇ ਸੌਦੇਬਾਜ਼ੀਆਂ ਕਰਨੀਆਂ ਹੁੰਦੀਆਂ ਵੀ ਭਾਈ ਵੀ ਮੇਰਾ ਹਿੱਸਾ ਇੰਨਾ ਰੱਖ ਲਓ, ਮੇਰਾ ਇੰਨਾ ਅਸਰ, ਮੈਂ ਨਹੀਂ ਬੋਲਦਾ, ਫਲਾਨਾ ਨਹੀਂ ਬੋਲਦਾ। ਉਦੋਂ ਤਾਂ ਸਰਕਾਰਾਂ ਨਾਲ ਤੁਸੀਂ ਅੱਖ 'ਚ ਅੱਖ ਪਾ ਕੇ ਗੱਲ ਹੀ ਨਹੀਂ ਕਰ ਸਕਦੇ। ਸੈਂਟਰ ਸਰਕਾਰ ਆਪਣੇ ਨਾਲ ਕਿੰਨਾ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ। ਹੁਣ ਮੇਰੀ ਗੱਲ ਸੁਣੋ, ਕਾਰਪੋਰੇਟ ਘਰਾਣਿਆਂ ਦੇ ਜਿਹੜੇ ਆਹ ਕਰਜ਼ੇ ਕੁਰਜ਼ੇ ਮਾਫ ਕਰ ਦਿੰਦੀ ਹੈ, ਹੈ ਨਾ ਸਰਕਾਰ, ਕਿੰਨੇ ਕਿੰਨੇ ਕਰੋੜ ਲੈ ਕੇ ਉਹ ਬਾਹਰ ਭੱਜ ਜਾਂਦੇ ਆ ਬਾਹਰਲੇ ਮੁਲਕਾਂ 'ਚ, ਕੋਈ ਕਾਰਵਾਈ ਨਹੀਂ। ਤੇ ਇੱਧਰ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋ ਸਕਦਾ ਯਾਰ, ਹੈਂ? ਹੁਣ ਕਿਸਾਨ ਤਾਂ ਇੱਧਰ ਐਂ ਦੁਖੀ ਆ ਵੀ ਇੱਧਰ ਸਾਡਾ ਹੁਣ ਉਹ ਦਿੱਲੀ ਅੰਦੋਲਨ ਕਰਕੇ ਵੀ ਹੁਣ ਸਾਡਾ ਦੁੱਧ ਡੈਰੀਆਂ 'ਤੇ ਪੈਣੋਂ ਰੁਕ ਜਾਊਗਾ। ਮੁਸੀਬਤ ਬਣੀ ਪਈ ਆ ਵੀ ਹੁਣ ਡੈਰੀਆਂ 'ਤੇ ਦੁੱਧ ਕਿਵੇਂ ਪਾਇਆ ਜਾਵੇ। ਕਿਸਾਨ ਤਾਂ ਵਿਚਾਰੇ ਨਿੱਕੇ ਨਿੱਕੇ ਛੋਟੇ ਕਿਸਾਨ ਆ ਜਿਹੜੇ, ਉਹਨਾਂ ਨੂੰ ਤਾਂ ਐਂ ਨਿੱਕੀ ਨਿੱਕੀ ਗੱਲ 'ਤੇ ਹੋ ਜਾਂਦੀ ਹੈ ਤੇ ਸੋਚਦੇ ਹੀ ਨਹੀਂ ਕੁਛ ਯਾਰ ਵੀ ਜਦੋਂ ਕਾਰਪੋਰੇਟ ਘਰਾਣਿਆਂ ਦਾ ਤੁਸੀਂ ਕਰਜ਼ਾ ਮਾਫ ਕਰੀ ਜਾਂਦੇ ਆ ਸਰਕਾਰੇ, ਸੈਂਟਰ ਸਰਕਾਰੇ, ਤੇ ਹੁਣ ਮਤਲਬ ਆਹ ਜਿਹੜੀ ਜਿਨ੍ਹਾਂ ਨੇ ਜੀਡੀਪੀ ਜਿਨ੍ਹਾਂ ਨੇ ਚੱਕਣੀ ਆ ਦੇਸ਼ ਦੀ, ਪੈਸੇ ਨੂੰ ਜਿਹਨੇ ਡਾਲਰ ਦੇ ਮੁਕਾਬਲੇ ਰੁਪਈਏ ਨੂੰ ਸਟਰੋਂਗ ਕਰਨਾ ਕਿਸਾਨਾਂ ਨੇ, ਰੀੜ੍ਹ ਦੀ ਹੱਡੀ ਆ ਆਰਥਿਕਤਾ ਦੀ ਆਪਣੇ ਦੇਸ਼ ਦੀ, ਆਰਥਿਕ ਢਾਂਚਾ ਜਿਹੜਾ ਬਜਟ ਜਿਹਨੇ ਖੜ੍ਹਾ ਕਰਨਾ ਆਪਣੇ ਦੇਸ਼ ਦਾ, ਤੁਸੀਂ ਉਸੇ ਕਿਸਾਨ ਨੂੰ ਹੀ ਮਾਰੀ ਜਾਂਦੇ ਹੋ ਯਾਰ। ਤੁਹਾਡੀ ਨੀਤੀ ਆਯੋਗ ਕੀ ਕਰੀ ਜਾਂਦੀ ਹੈ, ਸਮਝ ਹੀ ਨਹੀਂ ਆ ਰਹੀ। ਮੇਰੀਆਂ ਗੱਲਾਂ ਕਈਆਂ ਨੂੰ ਨਾ ਐਂ ਲੱਗਦਾ ਹੋਊਗਾ ਵੀ ਉਹ ਵੀ ਬਸ ਵੀ ਗਲਤ ਆ ਜਾਂ ਕੀ ਆ। ਮੇਰੀਆਂ ਗੱਲਾਂ 'ਤੇ ਨਾ ਗੌਰ ਕਰਿਓ, ਸੋਚਿਓ ਵੀ ਕੀ ਗੱਲਬਾਤ ਆ। ਜਿਹੜੇ ਮੇਰੀ ਗੱਲਬਾਤ ਨਾਲ ਸਹਿਮਤ ਆ, ਹੁਣ ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੀਗਾ ਵੀ ਹਾਂ ਵੀ ਆਹ ਚੀਜ਼ ਦੀ ਉੱਥੇ ਲੋੜ ਆ, ਆਹ ਲੱਕੜਾਂ ਦੀ ਲੋੜ ਨਹੀਂ, ਜਾਂ ਗਰਮ ਹੁਣ ਠੰਡ ਆ ਤੇ ਆਹ ਉਹਨੇ 2500 ਦੇ ਕਰੀਬ ਉਹ ਇੱਕ ਵਾਰੀ ਹੈ ਨਾ ਵੀ ਉਹ ਭੇਜਿਆ ਸੀਗਾ। ਸਮੇਂ ਸਮੇਂ 'ਤੇ ਜਾ ਕੇ ਤੇ ਪੁੱਛਦਾ ਹੁੰਦਾ ਸੀ, ਹਾਂ ਬਜ਼ੁਰਗੋ ਕੀ ਚਾਹੀਦਾ ਕੀ ਨਹੀਂ। ਉਹ ਚੀਜ਼ਾਂ ਹੁਣ ਦੇਖੋ ਵੀ ਇੰਨਾ ਦਰਦ ਰੱਖਣ ਵਾਲਾ ਯਾਰ, ਹੈ ਨਾ, ਕੋਈ ਉੱਥੇ ਵਾਸ਼ਿੰਗ ਮਸ਼ੀਨ ਭੇਜਦਾ ਹੁੰਦਾ ਸੀ ਵੀ ਇਹਨਾਂ ਨੇ ਕੱਪੜੇ ਧੋਣੇ ਆ। ਹੁਣ ਦੇਖੋ ਵੀ ਉੱਥੇ ਕੋਈ ਫਲੱਸ਼ ਦਾ ਸਿਸਟਮ ਨਹੀਂ ਸੀਗਾ, ਕੋਈ ਕਾਸੇ ਦਾ ਸਿਸਟਮ ਨਹੀਂ ਸੀਗਾ, ਨੈੱਟ ਬੰਦ ਕੀਤਾ ਪਿਆ ਉੱਥੇ, ਹੈ ਨਾ, ਕਿੰਨਾ ਕੁਛ ਹੋਇਆ ਪਿਆ ਯਾਰ। ਤੇ ਵੀ ਇਹ ਚੀਜ਼ਾਂ ਦੀ ਹੁਣ ਇਹ ਜਿਹੜੇ ਆਪਣੇ ਅਮੀਰ ਲੋਕ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਯਾਰ ਤੁਸੀਂ ਆਪਦੇ ਜਿਹੜੇ ਬਾਹਰਲੇ, ਬਾਹਰ ਬੈਠੇ ਹੋ ਤੁਸੀਂ, ਉਹ ਸਿੱਧੇ ਕਿਸਾਨ ਆਗੂਆਂ ਨੂੰ ਫੰਡ ਨਾ ਦਿਓ। ਜੇ ਤੁਸੀਂ ਫੰਡ ਦੇਣਾ ਤਾਂ ਛੋਟੇ ਕਿਸਾਨਾਂ ਨੂੰ ਦਿਓ, ਜਿਹੜੇ ਉੱਥੇ ਟਰੈਕਟਰ ਲੈ ਕੇ ਜਾਂਦੇ ਆ। ਸਿੱਧੇ ਅਗਲੇ ਕਿਸਾਨਾਂ ਦੇ ਖਾਤੇ ਲਓ, ਉਹਨਾਂ ਦੇ ਖਾਤਿਆਂ 'ਚ ਪੈਸੇ ਪਾਓ। ਕਿਉਂਕਿ ਜਦੋਂ ਤੁਸੀਂ ਇੱਕ ਬੌਸ ਨੂੰ ਪੈਸੇ ਪਾ ਦਿੰਦੇ ਹੋ, ਬੌਸ 50% ਪਾਸਾ ਵੰਡ ਦਿੰਦਾ, 50% ਖਾਤੇ 'ਚ ਆਪਦੇ ਕੋਲੇ ਜੋੜ ਲੈਂਦਾ।
ਚਲੋ ਅਸੀਂ ਕਿਸੇ ਤੇ ਦੋਸ਼ ਨਹੀਂ ਲਾਉਂਦੇ, ਬਾਅਦ 'ਚ ਇਹ ਕਹਿ ਦਿੰਦੇ ਆ ਤੁਸੀਂ ਬਿਨਾਂ ਸਬੂਤਾਂ ਤੋਂ ਬੋਲੀ ਜਾਂਦੇ ਹੋ ਐਵੇਂ। ਤੇ ਵੀ ਪਤਾ ਕੀ ਹੈ ਵੀ ਨਾ ਹੀ ਸਾਡਾ ਕੋਈ ਕਿਸੇ ਦਾ ਨਾਂ ਲੈ ਕੇ, ਅਸੀਂ ਤਾਂ ਵੀਡੀਓ 'ਚ ਦੇਖ ਲਓ ਭਲਾ ਅਸੀਂ ਨਾਂ ਨਹੀਂ ਕਿਸੇ ਦਾ ਲਿਆ, ਐਵੇਂ ਕੱਲ੍ਹ ਨੂੰ ਇਹ ਹੈ ਨਾ ਵੀ ਐਵੇਂ ਉਲਝਾਉਂਦੇ ਆ ਬਾਅਦ 'ਚ ਬੰਦੇ ਨੂੰ। ਵੀ ਅਸੀਂ ਤਾਂ ਐਂ ਕਹਿੰਦੇ ਆ ਵੀ ਸਿਰਫ ਵੀ ਪੰਜਾਬੀਓ, ਗੁਰਬਾਣੀ ਨੇ ਆਪਾਂ ਨੂੰ, ਜਿਹੜੀ ਆਪਣੀ ਗੁਰਬਾਣੀ, ਆਪਣਾ 11ਵਾਂ ਗੁਰੂ ਆ ਜਿਹੜਾ, ਉਹਨੇ ਆਪਾਂ ਨੂੰ ਤਰਕ ਕਰਨਾ ਸਿਖਾਇਆ। ਤੁਸੀਂ ਨਾ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਕਿਤੋਂ ਵੀ ਮਿਲਦੀ ਆ, ਉਹਨੂੰ ਪਹਿਲਾਂ ਉਹਦੇ 'ਤੇ ਤਰਕ ਕਰਿਆ ਕਰੋ ਵੀ ਇਹ ਕੀ ਗੱਲ ਹੈ, ਠੀਕ ਹੋ ਸਕਦੀ ਆ। ਜੇ ਤੁਹਾਨੂੰ ਲੱਗੇ ਵੀ ਹਾਂ ਇਹ ਠੀਕ ਹੋ ਸਕਦੀ ਆ, ਤਰਕ ਦੇ ਆਧਾਰ 'ਤੇ ਜੇ ਉਹ ਸਹੀ ਨਿਕਲਦੀ ਹੈ ਤਾਂ ਅਗਲੇ ਦੀ ਗੱਲ ਮੰਨੋ, ਤਾਂ ਨਹੀਂ ਤਾਂ ਕਹਿ ਦਿਓ ਬਾਈ ਤੇਰੀ ਗੱਲ ਗਲਤ ਆ। ਸਾਡੀ ਵੀਡੀਓ ਦੇ ਥੱਲੇ ਵੀ ਤੁਸੀਂ ਲਿਖਣਾ ਪੰਜਾਬੀਓ, ਹਰਿਆਣੇ ਵਾਲਿਓ ਤੁਸੀਂ ਵੀ ਲਿਖ ਦਿਓ। ਤੇ ਦੂਜੀ ਗੱਲ ਹੋਰ, ਤੁਸੀਂ ਨਾ ਯਾਰ ਇੱਕ ਹਿੰਦੀ 'ਚ ਵੀ ਵੀਡੀਓ ਪਾਓ, ਜਿਹੜੀ ਜਾਣਕਾਰੀ ਆਪਣੇ ਨਾਲ ਕੀ ਕੁਛ ਹੋ ਰਿਹਾ, ਕੀ ਕੁਛ ਧੱਕੇ ਹੋ ਰਿਹਾ, ਹਿੰਦੀ 'ਚ ਵੀ ਪਾਇਆ ਕਰੋ, ਤਾਂ ਜੋ ਸਾਰੇ ਦੇਸ਼ ਨੂੰ, ਨੈਸ਼ਨਲ ਮੀਡੀਆ ਨੂੰ ਵੀ ਆਪਣੀ, ਕਿਉਂਕਿ ਨੈਸ਼ਨਲ ਮੀਡੀਆ ਤਾਂ ਆਪਣੀ ਹੱਕੀ ਮੰਗਾਂ ਵਾਲੀ ਕੋਈ ਵੀਡੀਓ ਪਾਉਂਦਾ ਨਹੀਂ ਗਾ ਆਪਦੇ ਚੈਨਲਾਂ 'ਤੇ। ਜੇ ਆਪਣੀ ਵੀਡੀਓ ਹਿੰਦੀ 'ਚ ਹੋਊਗੀ ਤਾਂ ਸਾਰੇ ਦੇਸ਼ ਨੂੰ ਪਤਾ ਲੱਗੂ ਵੀ ਕਿਸਾਨਾਂ ਨਾਲ ਧੱਕਾ ਹੋਈ ਜਾਂਦਾ ਬਈ, ਪੰਜਾਬੀਆਂ ਨਾਲ ਧੱਕਾ ਹੋਈ ਜਾਂਦਾ, ਹਰਿਆਣੇ ਵਾਲਿਆਂ ਨਾਲ ਧੱਕਾ ਹੋਈ ਜਾਂਦਾ। ਉਹ ਦੂਜੇ ਸੂਬਿਆਂ 'ਚ ਜਿਹੜੀਆਂ ਵੋਟਾਂ ਪਈ ਜਾਂਦੀਆਂ, ਉੱਥੇ ਵੋਟਾਂ 'ਚ ਵੋਟਾਂ ਘਟਣ ਉਹਨਾਂ ਦੀਆਂ, ਉਹਨਾਂ ਨੂੰ ਅਕਲ ਆਵੇ ਭੋਰਾ। ਨਹੀਂ, ਪੰਜਾਬੀਆਂ ਦੀਆਂ 13 ਸੀਟਾਂ ਨੂੰ ਤਾਂ ਉਹ ਗਿਣਦੇ ਹੀ ਨਹੀਂ। ਉਹ ਕਹਿੰਦੇ ਵੀ ਤੁਹਾਡੇ 13 ਐਮਪੀਆਂ ਤੋਂ ਅਸੀਂ ਕੀ ਲੈਣਾ। ਤਾਂ ਹੀ ਆ ਇਹ ਜਿਹੇ ਮਨ ਮਰਜ਼ੀ ਨਾਲ ਕਾਨੂੰਨ ਜਿਹੇ ਬਣਾਈ ਜਾਂਦੇ ਆ ਪੁੱਠੇ ਸਿੱਧੇ, ਐਮਐਸਪੀ ਨਹੀਂ ਦਿੰਦੇ ਆਪਾਂ ਨੂੰ, ਤਾਂ ਹੀ ਨਹੀਂ ਆਪਾਂ ਨੂੰ ਅਣਗੌਲਿਆ ਕੀਤਾ ਹੋਇਆ ਉਹਨਾਂ ਨੇ। ਹਿੰਦੀ 'ਚ ਵੀਡੀਓ ਪਾ ਕੇ ਸਾਰੇ ਦੇਸ਼ 'ਚ ਨਾ ਬਦਨਾਮੀ ਕਰੋ ਇਹਨਾਂ ਦੀ, ਵੀ ਐਂ ਕਰਕੇ ਵੀ ਬਾਈ ਇਹ ਸਾਡੇ ਨਾਲ ਧੱਕਾ ਕਰੀ ਜਾਂਦੇ ਆ, ਗਰੀਬ ਕਿਸਾਨ ਨੂੰ ਮਾਰੀ ਜਾਂਦੇ ਆ, ਕਾਰਪੋਰੇਟ ਘਰਾਣਿਆਂ ਨੂੰ ਚੱਕੀ ਜਾਂਦੇ ਆ। ਦੱਸੋ ਲੈ ਵੀ ਕਾਰਪੋਰੇਟ ਘਰਾਣੇ ਕੀ ਕਰ ਦੇਣਗੇ? ਦੇਸ਼ ਦੀ ਜੀਡੀਪੀ ਤਾਂ ਛੋਟੇ ਕਿਸਾਨਾਂ ਨੇ, ਲਘੂ ਉਦਯੋਗਾਂ ਵਾਲਿਆਂ ਨੇ ਚੱਕਣੀ ਆ। ਹੁਣ ਦੱਸੋ, ਕਿਸਾਨ ਦਾ ਜਿਹੜਾ ਟਮਾਟਰ ਆ, ਇਹਦੀ ਸੌਸ ਬਣਾ ਕੇ ਨਹੀਂ ਕਿਸਾਨ ਨੂੰ ਵੇਚਣ ਦੀ ਟ੍ਰੇਨਿੰਗ ਦਿੱਤੀ ਜਾ ਸਕਦੀ ਵੀ ਬਾਹਰਲੇ ਦੇਸ਼ਾਂ 'ਚ ਐਕਸਪੋਰਟ ਕੀਤੀ ਜਾ ਸਕੇ? ਚਲੋ ਗੱਲਾਂ ਬਹੁਤ ਆ ਤੇ ਆਪਾਂ ਕੱਲ੍ਹ ਨੂੰ ਦੁਬਾਰਾ ਫੇਰ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤੁਸੀਂ ਆਪਦੇ ਸੁਝਾਅ ਸਾਨੂੰ ਜ਼ਰੂਰ ਦੇਣੇ ਆ ਜੀ। ਧੰਨਵਾਦ ਜੀ, ਵੀਡੀਓ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।